ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਘੈਂਟ ਘੈਂਟ ਟਰੈਕਟਰ ਖੜਿਆ ਸੜਕ ਦੇ ਉੱਪਰ ਬਿਲਕੁਲ। ਤੇ ਆਪਾਂ ਆਏ ਹਾਂ ਸ਼ਰਮੇ ਕੋਲੇ, ਤੇ ਸ਼ਰਮੇ ਚੈਨਲ ਤੋਂ ਤੁਸੀਂ ਦੇਖਦੇ ਹੁੰਦੇ ਵੀਡੀਓ, ਤੇ ਵੀਡੀਓ ਨੂੰ ਪਿਆਰ ਕਰਦੇ ਰਿਹਾ ਕਰੋ ਤੇ ਸਪੋਰਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੇ ਮਿਲਾਉਣਾ ਸ਼ਰਮੇ ਨਾਲ। ਹੋਈ ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਬਾਈ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਠੀਕ ਠਾਕ।
ਹੋਰ ਬੋਲੋ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਓਕੇ ਆ ਬਾਈ ਜੀ।
ਜਮਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਬਾਈ। ਇਦਾਂ ਹੀ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ ਬਾਈ ਆਪਾਂ। ਤੇ ਆਪਾਂ ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ ਬਾਈ, ਲੋਨ ਫਾਈਨੈਂਸ ਵੀ ਕੱਟ ਕਰਾ ਲੈਣੇ ਆ। ਕੋਈ ਵੀ ਟਰੈਕਟਰ ਲੈਣਾ ਹੋਵੇ, ਆਪਾਂ ਨੂੰ ਫੋਨ ਕਰ ਲਿਓ ਬਾਈ।
ਠੀਕ ਹੈ ਜੀ।
ਪੁਰਾਣਾ ਟਰੈਕਟਰ ਉਨੇ ਕੁ ਦਾ ਹੀ ਕੱਟਾਂਗੇ ਬਾਈ ਜਿੰਨੇ ਕੁ ਦਾ ਹੋਇਆ।
ਠੀਕ ਹੈ ਜੀ।
ਜੇ ਤੁਹਾਨੂੰ ਐ ਲੱਗਿਆ ਸ਼ਰਮੇ ਨੇ ਘੱਟ ਕੱਟ ਲਿਆ ਬਾਈ ਜੀ, ਦਸ ਦਿਨ ਤੁਸੀਂ ਉਹ ਵੀ ਰੱਖ ਦੋਨੇ ਰੱਖ ਲਿਓ, ਤੇ ਜੇ ਕਿਤੇ ਵੱਧ ਵਿਕਦਾ ਹੋਇਆ ਵੇਚ ਦਿਓ, ਜੇ ਨਾ ਵਿਕਿਆ ਸਾਨੂੰ ਦੇ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਗਲਤ ਗੱਲ ਆ ਵੀਰੇ?
ਵਧੀਆ ਵਧੀਆ ਜਮਾ, ਓਕੇ।
ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਾਂ ਰੇਟ ਦੱਸਣ ਦੀ ਟਰੈਕਟਰਾਂ ਦੇ। ਤੇ ਆਪਣਾ ਕਲਾਸ ਪਹਿਲਾਂ ਹੁੰਦਾ ਜੀ ਆਪਣਾ ਯਾਰ ਦੋਸਤ ਬਾਈ ਜਸਵੰਤ, ਉਹਦਾ ਟਰੈਕਟਰ ਦਿਖਾਵਾਂਗੇ ਬਾਈ। ਜਸਵੰਤ ਬਾਈ ਆਈ, ਉਹ ਬੋਲਦਾ ਨਹੀਂ। ਪਹਿਲਾਂ ਆ ਗਿਆ ਬਾਈ, ਸਭ ਤੋਂ ਪਹਿਲਾਂ ਸੱਠ ਸੋਨਾਲੀਕਾ ਦੋ ਹਜ਼ਾਰ ਵੀਹ, ਹਾਂ ਦੋ ਹਜ਼ਾਰ ਵੀਹ ਮਾਡਲ ਆ ਬਾਈ।
ਉਹਨਾਂ ਦੀ।
ਇਹ ਚੱਲਿਆ ਹੋਇਆ ਅੱਠ ਸੌ ਤਰੇਹਠ ਚੌਂਹਠ ਘੰਟੇ ਚੱਲਿਆ ਹੋਇਆ ਬਾਈ।
ਠੀਕ ਹੈ।
ਨਾਲ ਦੇ ਟਾਇਰ ਆ ਅੱਠ ਨੱਬੇ ਪੈਸੇ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਬਾਈ। ਤੇ ਮੱਖੀ ਦੀ ਨਾ ਦਾਗ ਨਹੀਂ ਹੈਗਾ ਪੂਰਾ ਟਰੈਕਟਰ ਤੇ, ਸਾਰਾ ਓਰੀਜਨਲ ਨਵਾਂ ਟਰੈਕਟਰ ਆ, ਤੇ ਕੋਈ ਲੋਨ ਫਾਈਨੈਂਸ ਨਹੀਂ, ਵਧੀਆ ਨਾ ਬਾਈ। ਇਹ ਕੋਈ ਤੁਸੀਂ ਵੀਡੀਓ ਦੇ ਵਿੱਚ ਨਾ ਕੋਈ ਚੀਜ਼ ਨਾ ਦਿਖੀ, ਕੋਈ ਕਿੱਲੀ ਕੁੱਲੀ ਦੀ ਜਾਂ ਕੁਛ, ਕੋਈ ਡੰਡਾ, ਸਭ ਕੁਝ ਮਿਲੂਗਾ।
ਅੱਛਾ ਮੈਂ ਹੂੰ
ਪੁਰਾਣਾ ਟਰੈਕਟਰ ਵੀ ਕੱਟਿਆ ਜੂ ਇਹਦੇ ਵਿੱਚ, ਲੋਨ ਫਾਈਨੈਂਸ ਵੀ ਹੋ ਜਾਊਗਾ। ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਟਰੈਕਟਰ ਦੇ ਦਾਂਗੇ ਆਪਾਂ ਛੇ ਲੱਖ ਤੇ ਪਚੱਤਰ ਹਜ਼ਾਰ ਦਾ।
ਪਝੱਤਰ ਹਜ਼ਾਰ।
ਉਸ ਤੋਂ ਬਾਅਦ ਹੈਗਾ ਫਾਰਮ ਸੱਠ, ਮਾਡਲ ਹੈਗਾ ਇਹ
ਸੱਠ ਹਜ਼ਾਰ।
ਸਤਾਰਾਂ ਸਤਾਰਾਂ ਸਤਾਰਾਂ।
ਸਤਾਰਾਂ ਮਾ ਤੇਰਾ ਇਹ ਗਿਆਰਾਂ ਮਾਡਲ ਆ, ਗਿਆਰਾਂ।
ਸਤਾਰਾਂ।
ਇਹ ਸਤਾਰਾਂ ਕਿਵੇਂ ਬਣ ਜੂ ਆ ਸਟਿੱਕਰਾਂ ਦਾ?
ਗਿਆਰਾਂ ਮਾਡਲ ਆ, ਗਿਆਰਾਂ ਮਾਡਲ।
ਕਹਿੰਦਾ ਜੀ ਮੈਂ ਦਲਾਲ ਆ, ਮੈਂ ਖਾਨੇ ਕਿੰਨੀ ਵਾਲਾ। ਸਤਾਰਾਂ ਮੈਂ ਵੇਚ ਕੇ ਖਾ ਗਿਆ ਬਾਈ।
ਬੈਕ ਸਾਈਡ।
ਗਿਆਰਾਂ ਮਾਡਲ ਆ, ਸਾਰਾ ਓਰੀਜਨਲ ਵੀਰੇ। ਟਾਇਰ ਹੈਗਾ ਬਾਈ ਅੱਸੀ ਪਚਾਸੀ ਪਰਸੈਂਟ। ਕਿਆ ਪੁਰਾਣਾ ਟਰੈਕਟਰ ਕੱਟਿਆ ਜਾਊ। ਤੁਹਾਡਾ ਕੀ ਰੇਟ ਇਹਦਾ? ਅੱਛਾ, ਕੀ ਕਿਉਂ ਪਾਇਆ ਬਾਈ? ਇਹ ਤਾਂ ਕਿਸੇ ਹਿਸਾਬ ਚ ਨਹੀਂ ਪੈ ਸਕਦਾ। ਮਾਡਲ ਦੋ ਹਜ਼ਾਰ ਗਿਆਰਾਂ, ਡੰਡਾ ਫੱਟੀ ਛਤਰੀ ਸਭ ਕੁਛ ਨਾਲ, ਪਾਵਰ ਸਟੀਅਰਿੰਗ ਆ ਬਾਈ, ਸੁਪਰ ਮੈਕਸ। ਬਾਈ ਨੇ ਰੇਟ ਲਿਖਤਾ ਤਿੰਨ ਲੱਖ ਸੱਠ ਹਜ਼ਾਰ, ਅੱਸੀ, ਪਚਾਸੀ ਹਜ਼ਾਰ ਤਾਂ ਬਾਈ ਮੇਰੇ ਮੂੰਹ ਚੋਂ ਸੱਠ ਹਜ਼ਾਰ ਨਿਕਲ ਗਿਆ
ਕਿਆ ਚੀਜ਼ ਹੈ? ਹਾਂ,
ਤੇ ਜੋ ਨਿਕਲ ਗਿਆ ਸੱਠ ਨਿਕਲਿਆ ਤਾਂ ਸੱਠ ਹਜ਼ਾਰ ਵੀ ਲੈ ਜਾਓ। ਉਹ ਮੈਂ ਜਸਵੰਤ ਮੇਰੇ ਗਾਲੀ ਪੈ ਜੇ ਪਿੱਛੇ ਖੜਾ। ਜਸਵੰਤ ਨੰਬਰ ਹਰਿਆਣਾ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ ਬਾਈ।
ਠੀਕ ਆ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਸੋਨਾਲੀਕਾ ਸੱਠ ਆਰ ਐਕਸ, ਡਬਲ ਡਿਸਟ੍ਰੀਬਿਊਟਰ ਹੈਗਾ ਬਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਡੈਕ ਡੁੱਕ ਦਾ ਵਿੱਚੇ ਆ।
ਹੂੰ
ਤੇ ਟਾਇਰ ਹੈਗੇ ਬਾਈ ਪਚਾਸੀ ਕੁ ਪੈਸੇ, ਪਾਵਰ ਸਟੀਅਰਿੰਗ ਆ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਤੇਰਾਂ ਮਾਡਲ, ਤਿੰਨ ਲੱਖ, ਇਹ ਵੀ ਪਚਾਸੀ ਲਿਖਦੇ ਕਿ ਪਚੱਤਰ ਲਿਖੇਗਾ, ਪਚੱਤਰ ਹਜ਼ਾਰ ਰੁਪਿਆ। ਜਵਾਨ ਤੱਜੀ ਐ ਕਰਦਾ ਮੈਂ ਤੈਨੂੰ ਸਾਢੇ ਕੁ ਤਿੰਨ ਲੱਖ ਕਹਿਦਾ, ਇਹਦਾ ਕਹਿਦਾ ਕਹਿਦਾ ਕਹਿਦਾ। ਲੈ ਬਾਈ ਆ ਮਨਜ਼ੂਰੀ ਲੈ ਲਈ ਭਰਾ ਤੋਂ, ਸਾਢੇ ਤਿੰਨ ਲੱਖ ਦਾ ਆਪਾਂ ਲੈ। ਇੱਕ ਤੁਹਾਨੂੰ ਹੁਣ ਮੈਂ ਦਿਖਾਉਣਾ ਬਾਈ, ਆਪਾਂ ਚੈਲੰਜ ਕਰਾਂਗੇ ਜੇ ਤੁਹਾਨੂੰ ਆਹ ਮੈਸ਼ੀ ਮਿਲ ਜੇ ਇੰਨੇ ਦਾ,
ਠੀਕ ਹੈ।
ਪਚਾਨਵੇਂ ਸੌ ਮੈਸ਼ੀ
ਹੂੰ
ਇੰਨੇ ਦਾ ਟਰੈਕਟਰ ਮਿਲ ਜੇ ਬਾਈ, ਆਪਾਂ ਦੇਣਦਾਰ ਆ।
ਜਮਾਂ ਨਵਾਂ ਪਿਆ।
ਅਠਾਰਾਂ ਮਾਡਲ ਆ ਬਾਈ, ਟਾਇਰ ਹੈਗਾ ਬਾਈ ਪਚਾਨਵੇਂ ਪੈਸੇ, ਸਾਰਾ ਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫੈਂਸ ਦੀ। ਬਾਈ ਲਿਖੀ ਬੈਠਾ ਪੰਜ ਲੱਖ ਤੇ ਦਸ ਹਜ਼ਾਰ ਰੁਪਇਆ। ਟਰੈਕਟਰ ਦੇ ਦਾਂਗੇ ਆਪਾਂ, ਡੰਡਾ ਫੱਟੀ ਛਤਰੀ ਸਭ ਕੁਛ ਲਾਲ ਜਸਪ੍ਰੀਤ ਦੇ।
ਠੀਕ ਹੈ।
ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ, ਮਾੜਾ ਨਹੀਂ ਬਾਈ ਇੰਨੇ ਦਾ।
ਚਾਰ ਲੱਖ ਤੇ ਪਚਾਸੀ। ਹਾਂ
ਚਾਰ ਪਚਾਸੀ ਦਾ।
ਹਾਂਜੀ, ਉਸ ਤੋਂ ਬਾਅਦ ਆ ਗਿਆ ਜੀ ਤੀਹ ਪਚਵੰਜਾ।
ਦੋ।
ਹਾਂ, ਪਾਵਰ ਸਟੀਅਰਿੰਗ ਆ ਬਾਈ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਤੇ ਡਬਲ ਡਿਸਟ੍ਰੀਬਿਊਟਰ, ਠੀਕ ਹੈ ਬਾਈ।
ਹੂੰ
ਮਾਡਲ ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਕੀ ਹਾਲ ਆ। ਟਰੈਕਟਰ ਦੇ ਦਾਂਗੇ ਆਪਾਂ ਬਾਈ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਚਾਰ ਲੱਖ ਤੇ ਠੀਕ ਹੈ।
ਉਸ ਤੋਂ ਬਾਅਦ ਆ ਗਿਆ ਥ੍ਰੀ ਸਪੀਡ, ਦੋ ਹਜ਼ਾਰ ਬਾਈ ਮਾਡਲ ਆ ਬਾਈ, ਬਿਲਕੁਲ ਨਵਾਂ ਟਰੈਕਟਰ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਠੀਕ ਠੀਕ। ਹੂੰ
ਕਿਹੜਾ ਮਾਡਲ ਹੈ?
ਬਾਈ ਜੀ ਬਾਈ
ਬਾਈ ਮਾਡਲ ਹੈ।
ਕੋਕਾ ਪੀਸੀ ਹੈ ਬਾਈ ਟਰੈਕਟਰ, ਟੌਪ ਮਾਡਲ, ਸਾਰਾ ਸਮਾਨ, ਡੰਡਾ ਫੱਟੀ ਛਤਰੀ।
ਸੱਤ ਪਚਾਨਵੇਂ।
ਸੱਤ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਆ।
ਕਿੱਧਰ ਦਾ ਉਹ
ਅੱਗੇ ਆ ਗਿਆ ਪ੍ਰੀਤ।
ਸੱਤ ਲੱਖ। ਉਸ ਤੋਂ ਬਾਅਦ ਆ ਗਿਆ ਬਿਲਕੁਲ ਨਵਾਂ
ਪ੍ਰੀਤ।
ਆ ਕਿਹੜੀ ਫੌਜੀ ਚੱਕ।
ਬਾਈ ਇਹ ਤਾਂ ਨਵਾਂ ਹੀ ਆ,
ਹਾਂ, ਨਵਾਂ ਹੀ ਪਿਆ।
ਥ੍ਰੀ ਸਪੀਡ ਆ, ਚੌਵੀ ਮਾਡਲ ਆ ਬਾਈ, ਨਵਾਂ ਹੀ ਆ।
ਹਾਂ, ਜਮੇ ਹੀ ਨਵਾਂ ਪਿਆ।
ਹਾਂ ਹਾਰ ਦੇ ਉਹਦੇ ਵਾਸਤੇ ਹਾਰ ਪਾ ਦੇ
ਕੰਡਾ ਕਿੱਲੀ ਛਤਰੀ ਸਾਰੀ ਨਾਲ ਦੀ।
ਬਸ ਉਹਨੇ ਹਾਰ ਵੀ ਪਾ ਦੇ, ਸਾਰਾ ਸਮਾਨ ਹੈ, ਡੰਡਾ ਫੱਟੀ ਜਾ ਤੇਰਾ ਬਾਈ।
ਹੂੰ,
ਨਵਾਂ ਜਮਾ।
ਇਹ ਚੜਾ ਕੇ ਬੰਦ ਕਰੋ।
ਜਮਾ ਨਵਾਂ ਹੀ ਪਿਆ।
ਬੀਕੇ ਬੀਕੇਟੀ ਦੇ ਟਾਇਰ ਹੈ।
ਵੀਕੇਟੀ ਦੇ ਟਾਇਰ ਆ।
ਚਾਲੇ ਟਾਇਰ ਨਾਲ ਦੀ ਹੈ ਨਾ, ਬਦਲਾ ਬਦਲਾ ਤਾਂ ਬਦਲਾ ਬਦਲਾ ਨਹੀਂ ਪੁੱਛਣਾ।
ਲੈ ਬਈ, ਫੱਟੀਆਂ ਫੁੱਟੀਆਂ ਪੈਰੀਆਂ ਹੈ ਵੀ।
ਇੱਕ ਸੌ ਸੱਤ ਘੰਟੇ ਚੱਲਿਆ ਬਾਈ, ਏਦਾਂ ਲੱਗਦਾ ਜਿਵੇਂ ਏਜੰਸੀ ਚੋਂ ਲਿਆ ਕੇ ਖੜਾਤਾ ਇੱਥੇ।
ਹਾਂ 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 ਆ ਜਾ ਇੱਧਰ ਦੀ ਆ ਜਾ।
ਆਈ ਬਾਈ, ਆਈ ਆਈ ਪੁੱਛ ਕੇ ਆ ਜਾ। ਕੀ ਹਾਲ ਆ ਛੋਟੇ ਭਾਈ?
ਵਧੀਆ ਜੀ।
ਹੋਰ ਕਿਹੜਾ ਪਿੰਡ ਆ?
ਭੱਠਲ ਪਿੰਡ ਹੈ ਧਨੌਲੇ ਕੋਲ।
ਭੱਠਲ ਪਿੰਡ ਆ ਬਾਈ, ਗੁਰੀ ਦੇ ਪਿੰਡ ਦਾ, ਗੁਰੀ ਦਾ ਛੋਟਾ ਭਾਈ।
ਹਾਂ, ਗੁਰੀ ਦਾ ਭਾਈ ਹੈ ਛੋਟਾ।
ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਥ੍ਰੀ ਸਪੀਡ ਦਾ। ਕਿੰਨੇ ਦਾ? ਪੰਜ ਲੱਖ ਕਿੰਨੇ ਦਾ?
ਛੇ ਲੱਖ ਦਾ, ਛੇ ਲੱਖ ਦਾ।
ਪੰਜ ਲੱਖ ਕਿੰਨੇ ਦਾ? ਚਾਰ ਤਾਂ ਕਹਿੰਦੇ ਚਾਰ ਲੱਖ ਨੱਬੇ, ਪੰਜ ਲੱਖ ਨੱਬੇ ਹਜ਼ਾਰ ਦਾ।
ਉਹਦਾ ਮੌਕੇ ਤੇ ਕਰ ਦਾਂਗੇ ਰੇਟ।
ਮੌਕਾ ਨਹੀਂ, ਮੈਂ ਮੌਕਾ ਹੀ ਆਉਣਾ।
ਮੌਕਾ ਹੀ ਹੁੰਦਾ ਤੇ ਚੱਕ।
ਚਾਰ ਲੱਖ ਨੱਬੇ ਹਜ਼ਾਰ ਦਾ ਲੈ ਜਿਓ, ਬਾਕੀ ਮੌਕਾ ਤੇ
ਟੂਲ ਟਾਲ ਕਿੱਟ ਸਾਰਾ ਕੁਝ ਨਾਲ ਏਜੰਸੀ ਵਾਂਗੂ ਕਾਪੀ ਲੱਗ ਜਾਣਾ।
ਜਾਂ ਜਿਵੇਂ ਏਜੰਸੀ ਚੋਂ ਜਿਹੜਾ ਕੋਈ ਏਜੰਸੀ ਚੋਂ ਮਿਲਦਾ ਸਾਰਾ ਕੁਝ ਬਾਈ, ਹਾਰ ਵੀ ਅਸੀਂ ਪਾ ਕੇ ਦੇਵਾਂਗੇ।
ਹਾਂ ਹਾਂ,
ਚੌਵੀ ਮਾਡਲ, ਬਿਲਕੁਲ ਨਵਾਂ ਟਰੈਕਟਰ।
ਇੱਕ ਸੌ ਸੱਤ ਘੰਟੇ ਚੱਲਿਆ।
ਤੇ ਆ ਵੀ ਆਪਣਾ ਨਾ।
ਹਾਂ,
ਉਸ ਤੋਂ ਬਾਅਦ ਆ ਗਿਆ ਤੀਹ ਪਚਵੰਜਾ ਥ੍ਰੀ ਸਪੀਡ
ਇੰਡੋ ਫਾਰਮ।
ਸੋਲਾਂ ਦੇ ਟਾਇਰਾਂ ਚ।
ਅੱਛਾ, ਸੋਲਾਂ ਦੇ ਟਾਇਰਾਂ 'ਚ ਬਾਈ, ਟਾਇਰ ਹੈਗੇ ਬਾਈ ਪਚਾਸੀ ਨੱਬੇ ਪਚਾਸੀ ਟਕੇ ਨਾਲ ਦੇ ਟਾਇਰ ਤੇ ਸਾਰਾ ਓਰੀਜਨਲ ਹੈ।
ਨਾਲ ਦੀ ਨਾਲ।
ਕਿੰਨੇ ਚੱਲਿਆ ਬਾਈ? ਅੱਠ ਸੌ ਅੱਸੀ ਘੰਟੇ ਚੱਲਿਆ ਬਾਈ ਕਹਿੰਦਾ।
ਹੂੰ
ਟੌਪ ਮਾਡਲ ਆ ਜਿਹੜਾ ਬਾਈ ਇਹਨਾਂ ਦਾ ਹੁੰਦਾ ਇੰਡੋ ਫਾਰਮ ਵਾਲਾ ਦਾ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਲੋਨ ਫੈਂਸ ਵੀ ਹੋ ਜੂਗਾ, ਪੁਰਾਣਾ ਵੀ ਕੱਟਿਆ ਜਾਊ।
ਫਸਟ ਪਾਰਟੀ ਦਾ ਟਾਇਰ ਟੂਰ ਨਾਲ ਦੀ ਨੇ ਸਾਰੇ।
ਕਿਉਂ ਵੀਰੇ? ਇੱਕੀ ਮਾਡਲ ਆ, ਚਾਰ ਪਚਾਨਵੇਂ ਡਿਮਾਂਡ। ਕਿੰਨੇ ਦਾ?
ਪੈਂਹਠ ਹਜ਼ਾਰ ਦਾ।
ਮੈਂ ਤਾਂ ਸਾਢੇ ਚਾਰ ਕਹਿ ਨੂੰ ਜੀ ਕਰ।
ਨਹੀਂ, ਪੈਂਹਠ ਹਜ਼ਾਰ ਦਾ।
ਚਲੋ ਕੋਈ ਨਹੀਂ ਬਾਈ, ਸੱਠ ਹਜ਼ਾਰ ਦਾ ਲੈ ਜਿਓ, ਆਪਾਂ ਤੋਂ ਬਾਹਰ ਨਹੀਂ ਹੈਗਾ ਵੀਰ ਇਹ।
ਹਾਂ
ਇਹ ਦੋ ਟਰੈਕਟਰ ਬਾਈ ਦੇ ਆ ਤੇ ਆਪਾਂ ਨੰਬਰ ਬੋਲਦੇ।
ਹੂੰ।
ਕਿੰਨਾ ਨੰਬਰ ਆ ਬਾਈ?
ਪੂਰਾ ਸੱਤ ਸੌ ਸਤਾਨਵੇਂ ਜ਼ੀਰੋ ਸੰਤਾਲੀ ਚੌਵੀ,
ਪੂਰਾ ਸੱਤ ਸੌ, ਪੂਰਾ ਸੱਤ ਸੌ ਸਤਾਨਵੇਂ
ਜ਼ੀਰੋ ਸੰਤਾਲੀ ਚੌਵੀ, ਸੰਤਾਲੀ ਚੌਵੀ,
ਜ਼ੀਰੋ ਸੰਤਾਲੀ ਚੌਵੀ। ਬਾਈ ਦਾ ਪਿੰਡ ਹੈਗਾ ਭੱਠਲ, ਧਨੌਲੇ ਬਰਨਾਲੇ ਕੋਲੇ।
ਧਨੌਲੇ ਬਰਨਾਲੇ।
ਬਾਈ ਨੂੰ ਕਾਲ ਕਰ ਲਿਓ, ਨਾ ਹਿਸਾਬ ਚ ਆਇਆ ਸ਼ਰਮਾ ਬਾਈ। ਠੀਕ ਆ ਬਾਈ। ਬਾਈ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਪੇਜ ਨੂੰ ਕਰ ਲੈ ਫੋਲੋ, ਸ਼ਰਮਾ ਤਲਵੰਡੀ ਸਾਬੋ ਤੇ ਭੁੱਲਰ ਤਲਵੰਡੀ ਸਾਬੋ ਵਾਲਾ। ਠੀਕ ਹੈ ਗੱਲ ਬਾਈ। ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।